ਹੋਣੀ ਨੀ ਉਹ। ਆਹ ਪਾਥੀ ਭੰਨੀ ਸੀ, ਉਹ ਏਦਾਂ ਹੱਥਾਂ ਨਾਲ ਦੰਦ ਪਾ ਅਸੀਂ ਚੁੱਲ੍ਹੇ ਤੇ ਪਾਉਣੀ ਆ। ਜਾਂ ਗੋਲੇ ਪਾ ਦੇ, ਜਾਂ ਗੋਲੇ ਪਾ ਦੇ ਥੋੜੇ।
ਆਹੋ, ਏਦਾਂ ਬੁੱਝੀ ਜਾਣੀ ਆ। ਇੱਕ ਅੱਧੀ ਲਾ ਦੋ,
ਆਹੋ,
ਬਾਕੀ ਦੋ ਕੁ ਗੋਲੇ ਚੱਕ ਦੋ।
ਹਜੇ ਬਲਦੀ ਆ, ਬੰਦ ਆ, ਗੋਲੇ ਪਾ ਦੇ।
ਆ ਦੇ ਪਏ ਗੋਲੇ ਤੁਹਾਡੇ ਕੋਲ। ਉਹਨਾਂ ਨੂੰ ਸੇਕ ਬਹੁਤ।
ਬਸ ਕਰ ਲੈ।
ਇੱਥੇ ਕਰੀਦਾ ਬੁੱਸੀ ਤੇ ਕਰੀਦੀ ਆ ਬੁੱਸੀ।
ਇੱਥੇ ਸ਼ੀਸ਼ੇ ਕੋਲ ਖੜ ਕੇ ਕਰਦੀ ਸੀ।
ਸਮਰ ਬਾਏ। ਆ ਲੈ ਲੈ, ਆ ਲੈ, ਆ ਲੈ, ਆ ਪੈਸੇ ਲੈ ਲਓ।
ਬਾਏ ਕਰ। ਹਾਂ, ਪੈਸੇ ਲੈ
ਗੇਟ ਖੋਲ, ਹੈਲਮਟ ਆ ਦੇ ਪਿਆ।
ਦੇ ਦੇ।
ਧੁੱਪ ਤੇ ਅੱਜ ਜੀ ਨੀ।
ਮੰਮੀ ਮੇਰੀ ਚੱਲੀ ਆ ਹੁਣ, ਡੈਡੀ ਗੇਟ ਆਪ ਹੀ ਖੋਲੀ ਜਾਂਦੇ। ਆ ਇਹਨਾਂ ਦਾ ਮੋਟਰਸਾਈਕਲ ਦੇਖੀ ਕਿੰਨੀ ਸੋਹਣੀ ਆਉਂਦੀ, ਦੇਖ ਵੀਡੀਓ।
ਹਮ।
ਹੈ ਹੋਰ ਦਾਦਣਿਆਂ ਜੰਗਲ ਜਿਹਾ ਫੇਰ ਬਣਾਤਾ।
ਆ ਜਾ ਮੋਟਰ ਆ ਜਾ।
ਚੱਲ ਬਾਏ ਕਰਦੇ ਨਾਨੀ ਨੂੰ, ਬਾਏ ਕਰਦੇ।
ਬਾਏ ਬਾਏ। ਕਿੰਨਾ ਸੋਹਣਾ ਆਇਆ ਕਰਦਾ।
ਹੂੰ।
ਚਲੋ
ਚਲ ਚੰਗਾ ਫਿਰ।
ਚੰਗਾ ਚੰਗਾ।
ਨੀਂਦ ਆਈ, ਨੀਂਦ ਆਈ।
ਆ ਗਿਆ, ਚਲੋ ਧੁੱਪ ਬਹੁਤ ਹੈ। ਮਾਰਿਓ ਗੇੜਾ ਕਿਤੇ।
ਆਵਾਂਗੇ।
ਹਾਂ, ਕਿਉਂ ਆਵਾਂਗੇ।
ਲੈ ਲਓ ਪਹਿਲਾਂ, ਲੈ ਲਓ।
ਨਿਆਣੇ ਚਲ ਜਾਂਦੇ ਆ ਫੇਰ, ਹੁਣ ਆਪਾਂ ਤੁਹਾਨੂੰ ਪਤਾ ਹੀ ਆ ਕਿੱਦਾਂ ਫੇਰ।
ਹੂੰ। ਤਿੰਨ ਜਣੇ ਨੀ ਵਿਆਹ ਹੁੰਦੇ।
ਤਿੰਨ ਜਣੇ ਕਿੱਥੋਂ ਬੈਠ ਹੁੰਦੇ ਆ।
ਕੱਢ ਦੇ ਕਿੱਦਾਂ।
ਬੱਸੇ ਅੱਜ
ਤੰਨੂ ਦਾ ਹੁੰਦਾ ਆ
ਕੋਈ ਲਾ ਕੇ ਆਣਾ।
ਸਮਝ ਲੈ, ਬੱਸੇ ਅੱਜ।
ਫੇਰ ਰਾਤ ਤੇ, ਫੇਰ ਤੰਨੂ ਦਾ ਔਖਾ ਹੋ ਜਾਂਦਾ ਰਾਤ ਹੁਣ ਏਦਾਂ
ਹਾਂ, ਉਹੀ ਤਾਂ ਗੱਲ ਆ, ਫੇਰ ਕੋਈ ਘਰ ਹੋਣਾ
ਹਾਂ।
ਦੂਰ ਦਾ ਕਰਕੇ ਫੇਰ ਰਾਤ ਤੇ ਸਹੀ ਰਹਿੰਦਾ, ਹੁਣ ਦਿਨੇ ਦਿਨੇ ਮੁੜ ਕੇ ਆਉਣਾ ਹੋਵੇ ਫੇਰ ਔਖਾ ਜਿਹਾ ਲੱਗਦਾ।
ਚਾਹੀਦਾ।
ਕੀ ਹੋਇਆ ਨਾਨੀ ਚੱਲੀ? ਨਾਨੀ ਚੱਲੀ ਆ, ਝੂਟੇ ਲੈਣੇ ਉਹਨੇ, ਝੂਟੇ ਲੈਣੇ ਆ।
ਉਹ ਲੈ ਲਏ ਹੁਣ ਇੱਕ ਅੱਧਾ ਨਾ ਘਰ ਹੋਵੇ ਫੇਰ ਬੰਦਾ ਮਸ਼ੀਨਾਂ ਲਾ ਦਿੰਦਾ ਨਾ।
ਆ ਫਿਰ ਉਹ ਘਰ ਦਾ ਫਿਕਰ ਇੱਕ ਜਣਾ ਘਰ ਦਾ ਰਹਿੰਦਾ।
ਆਵਾਜ਼ ਚੱਲਿਆ ਕੰਮ।
ਹਾਂ, ਇੱਕ ਜਣਾ ਘਰ ਹੁਣ ਰੋਟੀ ਪਾਣੀ ਦਾ।
ਹੁਣ ਸਾਨੂੰ ਹੁਣ ਤੈਨੂੰ ਫਿਕਰ ਰਹਿੰਦੀ,
ਬਾਈ ਕਰ
ਉਹੀ ਤਾਂ ਗੱਲ ਹੈ।
ਕੰਮ ਭਰੋਸਾ ਤੇ ਫਿਰ ਆਪਣੀ ਤਰ੍ਹਾਂ ਨੇ ਮੰਨ ਲਾ ਬੰਦੇ ਨੂੰ ਮਗਰ ਦੇ ਨੂੰ
ਉਹਨਾਂ ਨੂੰ ਬਾਈ ਕਰ ਕਰ ਦੇ ਬਾਈ।
ਹੂੰ।
ਚਾਹੀਦਾ ਫਿਰ।
ਹੂੰ ਹੂੰ।
ਰੋਟੀ ਤੋਂ ਵੀ ਦੇ ਹੁਣ ਤਾਂ ਕਰੀਆਂ ਖਾਦੀਆਂ ਫਿਰ ਨਹੀਂ ਏਦਾਂ ਹੀ ਆ ਫਿਰ ਹੁਣ।
ਹੈ ਝੂਟੇ।
ਨਹੀਂ ਦੇਖਣਾ ਚਾਹੀਦਾ ਦਾ ਵੀ ਔਖਾ ਤਾਂ ਉਹਨਾਂ ਦੀ ਵੀ ਤਾਂ ਮਾਂ ਹੈਗੀ ਆ।
ਦੇਖਿਆ ਹਾਂ ਲੇਤੀ ਹੌਲੀ ਉੱਦਾਂ ਤਾਂ ਗੱਲ ਕਰਦੇ ਆ। ਉਹ ਵੀ
ਬਾਏ ਨੀ ਕਰਨੀ ਜੀ, ਨਹੀਂ ਕਰਨੀ ਜੀ ਬਾਏ। ਦੇ ਲੈ ਮੀ ਗਾਂ ਨੂੰ ਤੁਰੇ ਦੇਤਾ ਦੇਤਾ, ਕਿੱਥੇ ਲੈ ਗਏ?
ਮੋੜ ਮੋਟਰਸਾਈਕਲ ਹੋ ਗਿਆ।
ਚਾਚੀ ਨੂੰ ਛੱਡਣ ਆਇਆ ਹੋਣਾ ਕੋਈ।
ਚੱਲ ਠੀਕ ਆ, ਚੰਗਾ, ਬਾਏ।
ਹੁਣ ਉਹੀ ਆ ਅੱਗੋਂ।
ਚੱਲ।
ਤੇ ਹਾਂਜੀ ਲਓ ਜੀ, ਸ਼ਾਮ ਦੇ 5 ਵੱਜ ਗਏ ਆ, ਅਸੀਂ ਪੀਣ ਲੱਗੇ ਆ ਚਾਹ। ਤੇ ਸਮਰ ਦੇ ਪਾਪਾ ਅੱਜ ਘਰ ਹੀ ਸੀ, ਇਹਨਾਂ ਦੀ ਸਿਹਤ ਨਹੀਂ ਠੀਕ ਸੀਗੀ ਤੇ ਸਵੇਰੇ ਮੰਮੀ ਹੁਣੀ ਚੱਲ ਗਏ ਸੀਗੇ। ਉਸ ਤੋਂ ਬਾਅਦ ਇਹ ਦਵਾਈ ਵਗੈਰਾ ਖਾ ਖੂ ਕੇ ਸੌਂ ਗਏ ਸੀਗੇ। ਸਮਰ ਵੀ ਸੌਂ ਗਿਆ, ਮੈਂ ਵੀ ਸੌਂ ਗਈ, ਏਦੀ ਸੁੱਤੇ ਰਹੇ। ਅੱਜ ਸੂਟ ਵੀ ਨਹੀਂ ਸਿਲਾਈ ਕੀਤਾ ਮੰਮੀ ਵਾਲਾ, ਤੇ ਮੰਮੀ ਵਾਲਾ ਮੈਂ ਸੀਂਦੀ ਪਈ ਆ, ਉਹਦੇ ਮਸ਼ੀਨ ਤੇ ਹੀ ਪਿਆ ਆ। ਅੱਜ ਮੈਂ ਕੱਲ੍ਹ ਥੋੜ੍ਹੀ ਜਿਹੀ ਸਲਵਾਰ ਜੋੜ ਲਈ ਸੀਗੀ, ਬੈਲਟ ਬਣਾ ਲਈ ਸੀ, ਤੇ ਹੁਣ ਮੈਂ ਵਾਲ ਜਿਹੇ ਪਾ ਲਏ ਆ ਤੇ ਬੈਲਟ ਜੋੜਨ ਵਾਲੀ ਰਹਿ ਗਈ ਬਸ, ਤੇ ਸਲਵਾਰ ਤਿਆਰ ਹੋਣ ਵਾਲੀ ਆ। ਪੌਂਚੇ ਬਣਾਉਣੇ, ਪੌਂਚੇ ਬਰੀਕ ਹੀ ਬਣਾਉਣੇ ਆ। ਤੇ ਸਮਰ ਦੇ ਪਾਪਾ ਖਾਣ ਲੱਗੇ ਆ ਪੰਜੀਰੀ, ਇਹ ਸਮਰ ਨੂੰ ਮਿਲਦੀ ਹੁੰਦਾ ਜਿਹੜਾ ਰਾਸ਼ਨ, ਉਹਦੇ ਵਿੱਚ ਮਿਲਦੀ ਆ। ਤੇ ਅਸੀਂ ਹੁਣ ਪੀਣ ਲੱਗੇ ਆ। ਤੇ ਹਾਂਜੀ ਲਓ ਜੀ, ਮੈਂ ਭਾਂਡੇ ਵਗੈਰਾ ਸਾਰੇ ਧੋ ਲਏ ਆ ਤੇ ਗੈਸ ਗੂਸ ਵਗੈਰਾ ਸਾਰਾ ਕੁਝ ਸਾਫ਼ ਕਰ ਲਿਆ। ਤੇ ਹੁਣ ਮੈਂ ਸਬਜ਼ੀ ਕੱਟਾਂਗੀ। ਅੱਜ ਅਸੀਂ ਬਣਾਉਣਾ ਘੀਆ, ਤੇ ਮਸੀ ਸਬਜ਼ੀ ਸਸਤੀ ਹੋਈ ਆ। ਤੇ ਸਮਰ ਦੇ ਪਾਪਾ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਟੇਬਲ ਥੋੜ੍ਹਾ ਜਿਹਾ ਵੱਢ ਦਿਓ, ਉੱਚਾ ਬਹੁਤ ਆ, ਤੇ ਉਹ ਹੁਣ ਵੱਢਦੇ ਪਏ ਆ। ਤੇ ਜ਼ਿਆਦਾ ਉੱਚਾ ਬਣ ਗਿਆ ਸੀ ਕੁਛ, ਪਹਿਲਾਂ ਵੀ ਵੱਢਿਆ ਸੀ ਪਰ ਫਿਰ ਵੀ ਮੈਨੂੰ ਜ਼ਿਆਦਾ ਉੱਚਾ ਲੱਗਦਾ ਸੀ, ਇਸ ਕਰਕੇ ਫਿਰ ਮੈਂ ਕਿਹਾ ਤੁਸੀਂ ਵੱਢ ਹੀ ਦਿਓ ਇਹਨੂੰ ਥੋੜ੍ਹਾ ਜਿਹਾ।
ਚਾਹ ਕਰ ਦੇ। ਥੱਲੇ ਸਾਈਡ ਦੇ ਅਮਰੂਦ, ਥੱਲੇ ਸਾਈਡ ਦੇ, ਸਾਈਡ ਦੇ, ਥੱਲੇ ਸਾਈਡ ਦੇ। ਚੱਕ ਕੇ ਮਾਰ, ਚੱਕ ਕੇ ਮਾਰ ਉਧਰ ਨੂੰ, ਉਹ ਮੰਮਾ ਵੱਲ ਨੂੰ।
ਬਾਏ ਬਾਏ ਚਾਤੀ ਚਾਤੀ ਚਾਤੀ।
ਓਏ ਆਹ ਦੇ ਬੱਟਾ ਕਿੱਡਾ ਮੂੰਹ 'ਚ ਪਾ ਲਿਆ। ਕੱਢ ਬੁਝੋ, ਕੱਢ ਦੇ, ਕੱਢ। ਦਿਲ ਨਹੀਂ ਕਰਦਾ ਕੱਢਣ ਨੂੰ ਉਹਦੇ ਉਹਦਾ। ਕੱਢ ਸਾਰੇ ਕੱਢ। ਇਹ ਗੰਦਾ ਬੱਚਾ ਤੂੰ। ਅਸੀਂ ਕੋਠੇ ਤੇ ਆਏ ਸੀਗੇ ਕਾਫੀ ਦਿਨਾਂ ਬਾਅਦ ਅੱਜ। ਸਮਰ ਅਮਰੂਦ ਚੱਕ ਕੇ ਖਾਈ ਜਾਂਦਾ ਗੰਦਾ ਜਿਹਾ। ਹਾਂ ਚੱਕਾਂ ਚੱਲ ਆ ਜਾ। ਓ ਬੱਲੇ, ਓ ਮਾਨੀ ਹੁਣੀ ਆਏ, ਉਹਦੇ ਮਾਨੀ ਤੇ ਮੰਨਾ ਆਏ ਸਮਰ ਨੂੰ ਲੈਣ। ਸਮਰ ਦੀ ਖੁਸ਼ੀ ਦੇਖੋ। ਆਪਾਂ ਸਮਰ ਹੁਣੀ ਕਿੱਥੇ ਮੰਨਦੇ। ਸਮਰ ਹੁਣੀ ਕਹਿੰਦਾ ਮੈਨੂੰ ਇੱਥੇ ਭਲਾ ਥੱਲੇ ਲਾ ਦੇ। ਹੁਣ ਚਲ ਗਿਆ ਮੰਨਾ, ਚਲ ਗਿਆ, ਮਾਨੀ ਰਹਿ ਗਿਆ। ਮਾਨੀ ਵੀ ਚੱਲਾ, ਮਾਨੀ ਵੀ ਗਿਆ। ਓਏ ਡਿੱਗਣਾ ਤੂੰ। ਮੇਰੇ ਵੀ ਦਾੜੀ ਦੂੜੀ ਜਿਹੀ ਕੱਟਣ ਵਾਲੀ ਹੋਈ ਆ, ਦੇਖਦਾ ਸੋਚਦਾ ਆਪ ਹੀ ਕੱਟ ਲਵਾਂ ਇੱਥੇ ਹੁਣ। ਸਮਰ ਦੇ ਵੀ ਵਾਲ ਕੱਟਣ ਵਾਲੇ ਹੋਏ ਆ, ਇਹਨੂੰ ਵੀ ਛਾਂਗਦਾ ਆ। ਚੱਲ ਸਮਰ ਤੇਰੇ ਵਾਲ ਬੂਲ ਕੱਟੀਏ, ਆਪਣੀ ਵੀ ਫਿਰ ਮੈਂ ਦਾੜੀ ਕੱਟ ਲਊਂਗਾ। ਸਿਹਤ ਜੀ ਠੀਕ ਨਹੀਂ ਸੀ ਅੱਜ, ਕੰਮ ਤੇ ਗਿਆ ਨਹੀਂ, ਫਿਰ ਛੁੱਟੀ ਕਰ ਲਈ। ਉਹ ਚੱਲ ਗਿਆ ਸਮਰ ਸੂਰਜ ਓਏ, ਲੁਕਣ ਵਾਲਾ ਹੀ ਆ। ਚੱਲ ਆਪਾਂ ਵੀ ਥੱਲੇ ਚੱਲੀਏ, ਚੱਲੀਏ ਥੱਲੇ ਸਮਰ, ਥੱਲੇ ਚੱਲੀਏ।
ਆਓ ਆ ਗਿਆ ਥੱਲੇ ਆ ਗਿਆ ਕੂਕਾ ਕੂਕਾ।
ਉਹ ਉਹਦੇ ਕਿੱਥੇ ਨੂੰ ਤੁਰੀ, ਉਹ ਕਿੱਥੇ ਜਾ ਕੇ ਲੱਗੀ ਆ। ਉੱਚੀਆਂ ਹੀ ਬੜੀਆਂ ਹੋ ਗਈਆਂ।
ਨਾ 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 ਨਾ।
ਚੱਲ ਸਮਰ ਤੇਰੇ ਹੱਡੜਾ ਪਾਈਏ। ਉਹ ਜਿੱਥੇ ਮਰਜੀ ਭੱਜ ਲਾ, ਹੱਡੜਾ ਤਾਂ ਪੈਣੀਆਂ ਹੀ ਆ।
ਚੱਲ ਆ ਜਾ। ਹੁਣ ਨਹੀਂ ਕੱਟਣੇ।
ਫੇਰ ਮੈਂ ਕਿਹਾ ਨਲਾਉਣਾ ਕਿਦੋਂ ਇਹਨੂੰ, ਰਹਿਣ ਦੋ, ਫੇਰ ਕੱਟਦੇ ਹਾਂ ਕਰਦੇ ਹਾਂ।
ਅੱਜ ਛੁੱਟੀ ਸੀ, ਮੈਂ ਕੱਟ ਦੇਣੇ ਸੀ ਇਹਦੇ।
ਤੇ ਹੁਣ ਟਾਈਮ ਕਿੰਨਾ ਹੀ ਹੋ ਗਿਆ ਹੈ।
ਮੈਂ ਫੇਰ ਆਪਣੀ ਦਾੜੀ ਕੱਟਣ ਲੱਗਾ।
ਮੈਂ ਤਾਂ ਥੋੜਾ ਜਿਹਾ ਬਾਲਣ ਲਿਆਉਣਾ ਸੀ ਉੱਤੇ, ਉੱਪਰੋਂ ਬਾਹਰੋਂ ਬਾਹਰੋਂ ਪਾਣੀ ਕੇ ਜਿੱਦਾਂ ਬਰੀਕ ਜਿਹਾ ਵਿੱਚ ਪੱਤਿਆਂ ਦੇ ਨਾਲ ਪੱਲੀ ਤੇ ਮੈਂ ਜਾਣਾ, ਫਿਰ ਮੇਰੇ ਗੋਡੇ ਦੁਖਣ ਲੱਗ ਪਏ। ਨਹੀਂ ਤਾਂ ਰਹਿਣ ਦੇ, ਮੈਂ ਲਿਆਉਣੀ।
ਮੈਂ ਲਾਉਣਾ ਆ, ਮੈਨੂੰ ਕੀ ਆ। ਉਹ ਬਾਹਰ ਭੱਜ ਗਿਆ ਉਹਦਾ।
ਸਮਰ।
ਸਮਰ, ਸਮਰ ਆ ਦੇ, ਸਮਰ ਆ ਲੈ, ਆ ਦੇ, ਆ ਦੇ, ਆ ਦੇ ਕੀ, ਆ ਦੇ ਕੀ, ਆ ਦੇ ਕੀ, ਆ ਦੇ, ਆ ਦੇ ਕੀ, ਆ ਦੇ, ਆ ਦੇ।
ਚੱਲ ਕੋਈ ਨੀ।
ਇਹ ਕੀ ਹੈ?
ਹੂੰ ਹੂੰ ਧੋਤਾ ਬਣਿਆ।
ਆਹ ਡਰਦਾ ਨਿੱਕਾ ਜਿਹਾ। ਓਏ, ਤੂੰ ਸਾਲਿਆ ਮਾਰ ਦੇਣਾ, ਤੂੰ ਮਾਰ ਦੇਣਾ। ਲੈ ਤੂੰ ਲੈ ਲੈ। ਲੈ ਲਾ। ਹੈਂ? ਹੈਂ ਦੀਪੇ? ਵੱਡਾ ਵੱਡਾ ਹੋ ਕੇ ਡਰਦਾ, ਤੇਰੇ ਨਾਲ ਸਮਰ ਚੰਗਾ ਆ। ਦੇ ਤਾਂ ਡਰਦਾ ਉਹ। ਕਿੱਦਾਂ ਝਪੱਟੇ ਮਾਰਦਾ। ਸਮਰ ਦੀ ਮੰਮੀ ਨੇ ਕਹੀ।
ਅੱਜ ਕੀ ਬਣਾਉਣ ਲੱਗੇ?
ਕੀ ਆ? ਮੈਂ ਦੱਸਿਆ ਸੀ ਤੁਹਾਨੂੰ।
ਹਾਂ ਜਾਂ ਸਿੱਟੀ।
ਤੁਸੀਂ ਕੱਟ ਲਓ ਦਾੜੀ ਹੁਣ।
ਲੂ ਹੋ ਗਿਆ ਜੀਰਾ। ਵਧੀਆ, ਸੱਚੀ ਲੂ ਹੋ ਗਿਆ।
ਕਿੱਥੇ ਲੂ ਹੋਇਆ ਆ?
ਉਹਦੇ ਤਾਂ ਸਾਈਡਾਂ ਤੇ ਕਾਲਾ ਹੋ ਗਿਆ।
ਹਾਂ, ਨਹੀਂ ਕਾਲਾ ਹੋਇਆ, ਭੂਰਾ ਵੀ ਨਹੀਂ ਹੋਇਆ ਹਜੇ।
ਭੂਰਾ ਤਾਂ ਪਹਿਲਾਂ ਹੀ ਆ। ਟੱਟੀ ਰੰਗਾ ਜਿਹਾ ਨਾ, ਭੂਰਾ ਨਹੀਂ। ਆਹ ਲੈ ਫੜ, ਮੈਂ ਕੱਟ ਹੀ ਲਵਾਂ ਦਾੜੀ। ਇਹ ਕਿਹਦਾ ਸੂਟ?
ਮੰਮੀ ਦਾ।
ਫਿਰ ਰਾਤ ਨੂੰ ਸੀਣ ਦੀ ਕੀ ਲੋੜ ਆ, ਫਿਰ ਦਿਨੇ ਵੀ ਸੀ ਸਕਦੀ ਤੂੰ।
ਹਜੇ ਆਪਾਂ ਰੋਟੀ ਨਹੀਂ ਖਾਣੀ ਸੀ, ਟਾਈਮ ਹੈਗਾ ਸੀ, ਮੈਂ ਕਿਹਾ ਚੱਲ ਸੀ ਲਵਾਂ, ਹਜੇ ਘੰਟਾ ਕੁ ਹੈਗਾ। ਤੇ ਹਾਂਜੀ, ਲਓ ਜੀ, ਆਪਾਂ ਇੱਥੇ ਕਰਦੇ ਹਾਂ ਵਲੌਗ the and. ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।